ਬਿਲਾਵਲ ਮਹੱਲਾ ਪੰਜਵਾਂ। ਸਹਿਜ ਸਮਾਧ ਆਨੰਦ ਸੂਖ।
ਸਾਧ ਸੰਗਤ ਜੀ, ਸਹਿ ਸਰੂਪ ਦੀ ਸਮਾਧੀ ਲੱਗੀ ਰਹਿੰਦੀ ਉਹਨਾਂ ਪੁਰਖਾਂ ਦੇ ਅੰਦਰ। ਸੰਭਾਇ ਆਦਿਕ ਇਸ ਪ੍ਰਕਾਰ ਦੀਆਂ ਸਮਾਧੀਆਂ ਜਿਹੜੀਆਂ ਹਨ, ਇੱਕ ਤਾਂ ਸਾਧ ਸੰਗਤ ਜੀ ਜਿਹੜੀਆਂ ਸਮਾਧੀਆਂ ਹਨ, ਸੂਰਜ ਦਾ ਧਿਆਨ ਕਰਨਾ, ਇਹ ਸਮਾਧੀ ਕਰਦੇ ਆ ਕੋਈ, ਅੱਗੇ ਦਿਸਣ ਵਾਲੀਆਂ ਚੀਜ਼ਾਂ ਨੂੰ ਧਿਆਉਂਦੇ ਰਹਿਣਾ, ਸਮਾਧੀਆਂ ਲਾਉਂਦੇ ਆ। ਇਹਨਾਂ ਸਾਰੀਆਂ ਸਮਾਧੀਆਂ ਨਾਲੋਂ ਸਾਬਕਲਪ ਸਮਾਧੀਆਂ ਹਨ ਇਹ। ਫਿਰ ਇਹਨਾਂ ਦੇ ਵਿੱਚ ਸਾਬਕਲਪ ਸਮਾਧੀਆਂ ਦੇ ਵਿੱਚ ਕਿਸੇ ਚੀਜ਼ ਦਾ ਕੋਈ ਸਾਧ ਸੰਗਤ ਜੀ ਕਿਸੇ ਪ੍ਰਕਾਰ ਕੋਈ ਕਲਪ ਕੇ, ਜਿਵੇਂ ਠਾਕੁਰਾਂ ਨੂੰ ਗੰਡਕਾ ਨਦੀ ਦੇ ਠਾਕੁਰਾਂ ਦੇ ਵਿੱਚ ਵਿਸ਼ਨੂੰ ਭਗਵਾਨ ਦੀ ਮੂਰਤ ਨੂੰ ਕਲਪ ਕੇ ਧਿਆਨ ਕਰਦੇ ਹੈ, ਕੋਈ ਸ਼ਿਵ ਜੀ ਦੇ ਲਿੰਗ ਵਿੱਚ ਸ਼ਿਵ ਜੀ ਨੂੰ ਕਲਪ ਕੇ ਧਿਆਨ ਕਰਦੇ ਹੈ, ਕੋਈ ਪਾਰਵਤੀ ਦੀ ਜੂਨ ਨੂੰ ਕਲਪ ਕੇ ਧਿਆਨ ਕਰਦੇ ਹੈ। ਇਹ ਸਮਾਧੀਆਂ ਨਹੀਂ ਹਨ, ਇਹ ਸਾਬ ਕਲਪ ਸਮਾਧੀਆਂ ਹਨ। ਵਾਰ-ਵਾਰ ਜੂਨਾਂ ਚ ਆਉਣਗੇ ਐਸੇ ਪੁਰਖ। ਸੋ ਮਹਾਰਾਜ ਕਹਿੰਦੇ ਸਹਿਜ ਸਮਾਧ, ਜਿਨ੍ਹਾਂ ਨੂੰ ਸਹਿਜੇ ਸਰੂਪ ਦੀ ਸਮਾਧ ਲੱਗੀ ਹੋਈ ਹੈ। ਸਰਬ ਸਗਲ ਭਵਨ ਮੂਰਤ ਏਕਾ ਮੁਖ ਤੇ ਸਗਲ ਭਵਨ ਕੀ ਮੂਰਤ ਏਕਾ। ਇਸ ਤਰ੍ਹਾਂ ਸਹਿਜ ਸਰੂਪ ਦੀ ਸਮਾਧੀ ਜਿਨ੍ਹਾਂ ਦੀ ਲੱਗੀ ਹੈ, ਉਹਨਾਂ ਨੂੰ ਆਨੰਦ ਸਰੂਪ ਦਾ ਸੁੱਖ ਪ੍ਰਾਪਤ ਹੋਇਆ ਹੈ।
ਪੂਰੇ ਗੁਰ ਦੀਨ।
ਇਹ ਪੂਰਿਆਂ ਗੁਰਾਂ ਨੂੰ ਬਖਸ਼ਿਸ਼ ਕੀਤੀ ਹੈ, ਹਰ ਇੱਕ ਦੇ ਹੱਥ ਨਹੀਂ ਇਹ ਦਾਤ ਆਈ ਹੈ।
ਸਦਾ ਸਹਾਈ ਸੰਗ ਪ੍ਰਭ।
ਹੇ ਭਾਈ, ਮੇਰਾ ਵਾਹਿਗੁਰੂ ਸਦਾ ਸਦਾ ਸਹਾਇਤਾ ਕਰਨ ਵਾਲਾ ਹੈ ਉਹਨਾਂ ਦੀ, ਤੇ ਹਰ ਵਕਤ ਅੰਗ ਸੰਗ ਰਹਿਣ ਵਾਲਾ ਮੇਰਾ ਵਾਹਿਗੁਰੂ।
ਅੰਮ੍ਰਿਤ ਗੁਣ ਚੀਨ।
ਇਹ ਗੁਣ ਸਾਰੇ ਅੰਮ੍ਰਿਤ ਵਿੱਚ ਹੈ। ਜੋ ਗੁਰੂ ਕਾ ਅੰਮ੍ਰਿਤ ਛਕਦਾ ਹੈ ਉਹ ਗੁਰੂ ਵਾਲਾ ਬਣ ਜਾਂਦਾ ਹੈ, ਅਤੇ ਅੰਮ੍ਰਿਤ ਨਾਮ ਵਿੱਚ ਇਹ ਸਾਰੇ ਗੁਣ ਗਿਆਨ ਆਦਿ ਹਨ, ਜਾਣਨਾ ਕਰੋ।
ਰਹਾਉ। ਜੈ ਜੈਕਾਰ ਜਗਤਰ ਮਹਿ।
ਉਹਨਾਂ ਦੀ ਜੈ ਜੈਕਾਰ ਹੁੰਦੀ ਹੈ ਸਾਰੇ ਸੰਸਾਰ ਦੇ ਵਿੱਚ।
ਲੋਚਹਿ ਸਭ ਜੀਆ।
ਸਾਰੇ ਜੀ ਉਹਨਾਂ ਦੇ ਦਰਸ਼ਨਾਂ ਨੂੰ ਲੋਚਦੇ ਆ, ਚਾਹੁੰਦੇ ਕਿ ਕਦੋਂ ਦਰਸ਼ਨ ਹੋਣ।
ਸੋ ਪ੍ਰਸੰਨ ਭਏ ਸਤਿਗੁਰ ਪ੍ਰਭੂ।
ਸੋ ਭਲੀ ਪ੍ਰਕਾਰ ਪ੍ਰਸੰਨ ਜਿਨ੍ਹਾਂ ਤੇ ਸਤਿਗੁਰੂ ਪਰਮੇਸ਼ਰ ਆਪ ਹੋਏ ਹਨ, ਉਹਨਾਂ ਨੂੰ ਸਾਧ ਸੰਗਤ ਜੀ ਕਿਸੇ ਪ੍ਰਕਾਰ ਦਾ ਕੋਈ ਵਿਘਨ ਨਾ ਕਖਾਇ ਦੋਖ ਦਾ, ਨਾ ਰਾਗ ਦ્વੈਖ ਆਦਿਕਾਂ ਦਾ, ਕਿਸੇ ਪ੍ਰਕਾਰ ਦਾ ਵਿਘਨ ਨਹੀਂ ਹੁੰਦਾ ਹੈ ਲੋਕ ਪਰਲੋਕ ਦਾ।
ਕਛ ਬਿਗਨ ਨਾ ਥੀਆ। ਜਾ ਕਾ ਅੰਗ ਦਇਆਲ ਪ੍ਰਭ।
ਜਿਨ੍ਹਾਂ ਦਾ ਅੰਗ ਪੱਖ ਕਰਨ ਵਾਲਾ ਨਾ ਦਿਆਲੂ ਪਰਮੇਸ਼ਰ ਆਪ,
ਤਾ ਕੇ ਸਭ ਦਾਸ।
ਉਹਦੇ ਸਾਰੇ ਸੇਵਕ ਬਣ ਜਾਂਦੇ ਹਨ।
ਸਦਾ ਸਦਾ ਵਡਿਆਈਆ।
ਸਤਿਗੁਰੂ ਜੀ ਕਹਿੰਦੇ ਨੇ ਸਦਾ ਵਾਸਤੇ ਰਹਿਣ ਵਾਲੀਆਂ ਜਿਹੜੀਆਂ ਵਡਿਆਈਆਂ ਹਨ, ਇਹ ਸਤਿਗੁਰੂ ਨਾਨਕ ਦੇਵ ਜੀ ਦੇ ਪਾਸੋਂ ਪ੍ਰਾਪਤ ਹੁੰਦੀਆਂ ਹੈ ਉਹਨਾਂ ਦੇ ਤਾਈਂ।
ਨਾਨਕ ਗੁਰ ਪਾਸ।